ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਡਕੌਂਦਾ ਧਨੇਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੀਹ ਸੌ ਪੱਚੀ ਬਿਜਲੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਵੀਹ ਸੌ ਪੱਚੀ ਬਿਜਲੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡਕੌਂਦਾ ਧਨੇਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੀਹ ਸੌ ਪੱਚੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਵੀਹ ਸੌ ਪੱਚੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੇਂਦਰ ਤੇ ਪੰਜਾਬ ਸਰਕਾਰ ਬਿਜਲੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੋਕ ਏਕਤਾ ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ, ਕੀ ਮਾਮਲਾ ਸੀ?
ਮੈਂ ਗੁਰਦੀਪ ਸਿੰਘ ਰਾਮਪੁਰਾ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਸੂਬਾ ਕਮੇਟੀ ਦੇ ਸੱਦੇ ਤੇ ਅੱਜ ਜ਼ਿਲ੍ਹਾ ਕਮੇਟੀ ਨੇ ਬਾਦਮੀ ਮੀਟਿੰਗ ਕੀਤੀ ਸੀ, ਜਿਹਦੇ 'ਚ ਸਾਡਾ ਅਹਿਮ ਏਜੰਡਾ ਹੈ ਕਿ ਪਿਛਲੇ ਸਮੇਂ 'ਚ ਅਸੀਂ ਮੋਦੀ ਸਰਕਾਰ ਦੇ ਖਿਲਾਫ ਲੜਾਈ ਦੇ ਕੇ ਆਏ ਸੀਗੇ। ਦੋ ਹਜ਼ਾਰ ਵੀਹ ਬਿੱਲ ਹੈ ਜਿਹੜਾ ਅ, ਬਿਜਲੀ ਬਿੱਲ, ਉਹ 'ਚ ਸਾਡੇ ਨਾਲ ਸਹਿਮਤੀ ਦਿੱਤੀ ਸੀ ਕਿ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ, ਤੇ ਹੁਣ ਕੇਂਦਰ ਸਰਕਾਰ ਜਿਹੜਾ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆ ਰਿਹਾ, ਜਿਹਦੇ ਨਾਲ ਜਿਹੜਾ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੂੰ ਉਹਨਾਂ ਨੂੰ ਸੌਂਪਣ ਜਾ ਰਿਹਾ, ਜਿਹਦੇ ਨਾਲ ਕਰਾਸ ਸਬਸਿਡੀ ਹੈ ਉਹ ਭਲਾ ਹੇਠਲੇ ਲੋਕਾਂ ਨੂੰ ਮਿਲਦੀ ਹੋਵੇ ਘਰਾਂ ਦੇ ਵਿੱਚ ਜਾਂ ਟਿਊਬਵੈੱਲਾਂ ਤੇ ਮਿਲਦੀ ਹੋਵੇ। ਆਉਣ ਵਾਲੇ ਸਮੇਂ 'ਚ ਉਹਨਾਂ ਨੇ ਚਿੱਪ ਵਾਲੇ ਮੀਟਰ ਵੀ ਲਾਉਣੇ ਆ। ਸਾਰਾ ਜਿਹੜਾ ਤਾਣਾ ਬਾਣਾ ਲੈਣਾ ਉਹ ਵੀ ਕੰਪਨੀਆਂ ਨੂੰ ਸੌਂਪਣ ਜਾ ਰਿਹਾ ਤੇ ਨਵੀਆਂ ਲਾਈਨਾਂ ਕੱਢਣ ਦਾ ਅਧਿਕਾਰ ਦੇ ਰਿਹਾ। ਆਉਣ ਵਾਲੇ ਸਮੇਂ 'ਚ ਉਹ ਮਤਲਬ ਬਿਜਲੀ ਵੀ ਆਪਦੇ ਮੁਤਾਬਕ ਮਹਿੰਗੀ ਕਰਨਗੇ, ਉਹਨੂੰ ਰਾਈਟ ਦਿੱਤੇ ਜਾ ਰਿਹਾ, ਜਿਹਦੇ 'ਚ ਕਰਕੇ ਅੱਜ ਅਸੀਂ ਜਿਹੜੀ ਬਾਦਮੀ ਮੀਟਿੰਗ ਕੀਤੀ ਆ। ਸੰਯੁਕਤ ਮੋਰਚੇ ਦਾ ਫੈਸਲਾ ਕਿ ਅੱਠ ਤਰੀਕ ਨੂੰ ਸਾਰੇ ਪੰਜਾਬ 'ਚ, ਸਾਰੇ ਭਾਰਤ ਦੇ ਵਿੱਚ ਸਬ ਡਿਵੀਜ਼ਨਾਂ ਬਿਜਲੀ ਬੋਰਡ ਦੇ ਮੂਹਰੇ ਧਰਨੇ ਲਾਉਣੇ ਆ ਤੇ ਉਹ 'ਚ ਮੰਗ ਕਰਨੀ ਆ ਕਿ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਨਾਲ ਸਹਿਮਤੀ ਦਿੱਤੀ ਸੀ, ਬਿਜਲੀ ਸੋਧ ਬਿੱਲ ਵੀਹ ਹਜ਼ਾਰ ਦੇ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਾਗੂ ਕਰਾਂਗੇ, ਉਹਨੂੰ ਉਹ ਲਾਗੂ ਕਰਨ ਜਾ ਰਿਹਾ। ਉਹਦੇ ਵਿਰੋਧ 'ਚ ਅਸੀਂ ਅੱਠ ਤਰੀਕ ਨੂੰ ਪ੍ਰੋਗਰਾਮ ਕਰ ਰਹੇ ਹਾਂ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ ਹੈ?
ਮੈਂ ਹਰਮਿੰਦਰ ਸਿੰਘ, ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਜ਼ਿਲ੍ਹਾ ਪ੍ਰਧਾਨ ਬਠਿੰਡਾ। ਅੱਜ ਅਸੀਂ ਜ਼ਿਲ੍ਹੇ ਬਠਿੰਡੇ ਦੀ ਮੀਟਿੰਗ ਕੀਤੀ ਹੈ ਸੰਯੁਕਤ ਮੋਰਚੇ ਸੱਦੇ ਜਿਵੇਂ ਚੱਲੀ ਜਾਂਦੇ ਸਾਰੀਆਂ ਜਥੇਬੰਦੀਆਂ ਦੇ। ਇਸ ਦੇ ਸੰਬੰਧ ਵਿੱਚ ਜਿਹੜਾ ਵੀਹ ਸੌ ਪੱਚੀ ਬਿੱਲ ਹੈ, ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਰਲ ਕੇ ਇੱਥੇ ਲਿਆ ਰਹੀ ਹੈ ਵੀ ਨਿੱਜੀਕਰਨ ਜਿਹੜਾ ਬਿਜਲੀ ਦਾ ਕਰ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਅੱਠ ਤਰੀਕ ਨੂੰ ਸਬ ਡਿਵੀਜ਼ਨਾਂ ਦੇ ਸਾਰੇ ਤਕਰੀਬਨ ਅਸੀਂ ਧਰਨੇ ਲਾਉਣੇ ਆ। ਉਸ ਦੀ ਅੱਜ ਵਿਉਂਤਬੰਦੀ ਬਣਾ ਕੇ ਪੂਰੀਆਂ ਆਪਦੀਆਂ ਫੋਰਸਾਂ ਨੂੰ, ਪਿੰਡ ਕਮੇਟੀਆਂ ਦੇ ਬਲਾਕ ਕਮੇਟੀਆਂ ਨੂੰ ਸੁਚੇਤ ਕੀਤਾ ਹੈ ਵੀ ਵੱਧ ਤੋਂ ਵੱਧ ਲੈਕਚਰ ਕਰਕੇ, ਪਿੰਡਾਂ ਦੇ ਵਿੱਚ ਬੋਲ ਕੇ, ਲੋਕਾਂ ਦਾ ਇਕੱਠ ਕਰਕੇ ਸਬ ਡਿਵੀਜ਼ਨਾਂ ਤੇ ਜਾ ਕੇ ਆਪਾਂ ਧਰਨੇ ਦੇ ਕੇ, ਤਾਂ ਜੋ ਜਿਹੜੀ ਇਹ ਕੇਂਦਰ ਤੇ ਪੰਜਾਬ ਦੀ ਸਰਕਾਰ ਹੈ, ਇਹਨੂੰ ਵੀਹ ਸੌ ਪੱਚੀ ਬਿੱਲ ਤੋਂ ਵਾਪਸ ਹਟਾਇਆ ਜਾਵੇ।